ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਯੂਨੀਵਰਸਿਟੀ ਜੀਐਨਡੀਯੂ ਦੇ ਵਿੱਚ ਮੈਂ ਆਈ ਹਾਂ ਕਿਉਂਕਿ ਅੰਮ੍ਰਿਤਸਰ ਮੇਰਾ ਸ਼ਹਿਰ ਹੈ, ਮੈਂ ਇੱਥੋਂ ਦੀ ਜੰਮਪਲ ਹਾਂ, ਇੱਥੇ ਸਾਰੀ ਜ਼ਿੰਦਗੀ ਕੱਟੀ ਹੈ। ਪਰ ਜੋ ਖਨੌਰੀ ਬਾਰਡਰ ਦੇ ਉੱਤੇ ਹਾਲਾਤ ਨੇ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਪਿਛਲੇ ਦਿਨਾਂ ਇੱਕੀ ਤਰੀਕ ਨੂੰ ਮੈਂ ਉੱਥੇ ਮੌਜੂਦਾ ਸੀਗੀ ਔਰ ਤੁਸੀਂ ਦੇਖਿਆ ਵੀ ਹੋਊਗਾ, ਉੱਥੇ ਬਹੁਤ ਹੀ ਜ਼ਿਆਦਾ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਸੀਗਾ। ਸਾਡੇ ਇੱਥੇ ਜਿਹੜੇ ਵੀ ਨੌਜਵਾਨ ਭਰਾ ਜਿਹੜੇ ਉੱਥੇ ਖੜੇ ਸੀਗੇ, ਜਿਹਦੇ ਵਿੱਚ ਸ਼ੁਭਦੀਪ ਵੀ ਖੜਿਆ ਸੀਗਾ ਉਸ ਦਿਨ, ਸਾਡੇ ਨੌਜਵਾਨ ਸ਼ੁਭਕਰਨ ਵੀ ਖੜਿਆ ਸੀਗਾ ਉਸ ਦਿਨ, ਉੱਥੇ ਕਿਸੇ ਵੀ ਤਰੀਕੇ ਦੀ ਹੁੱਲੜਬਾਜ਼ੀ ਨਹੀਂ ਕੀਤੀ ਗਈ ਸੀਗੀ। ਜਿਹੜੀਆਂ ਇਹ ਨਿਊਜ਼ ਦੇ ਵਿੱਚ ਜਾਂ ਨੈਸ਼ਨਲ ਨਿਊਜ਼ ਦੇ ਵਿੱਚ ਦਿਖਾਇਆ ਜਾਂਦਾ ਹੈ, ਸਾਨੂੰ ਭੰਡਿਆ ਜਾਂਦਾ ਹੈ, ਬਿਲਕੁਲ ਗਲਤ ਕੀਤਾ ਜਾਂਦਾ ਹੈ। ਉਸ ਦਿਨ ਤੁਸੀਂ ਦੇਖਿਆ ਹੋਊਗਾ, ਸਭ ਤੋਂ ਵੱਡੀ ਪਹਿਲੀ ਪਹਿਲ ਜਿਹੜੀ ਹੈ ਉਹ ਹਰਿਆਣਾ ਦੇ ਜਵਾਨ ਤੇ ਪੁਲਿਸ ਨੇ ਕੀਤੀ ਸੀਗੀ। ਸਾਡੇ ਉੱਤੇ ਪਾਣੀ ਦੀਆਂ ਬੁਛਾਰਾਂ ਸੁੱਟੀਆਂ, ਉਸ ਤੋਂ ਬਾਅਦ ਲਗਾਤਾਰ ਆਂਸੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ, ਜਿਸ ਦੇ ਵਿੱਚ ਕਈ ਸਾਡੇ ਜਿਹੜੇ ਬਜ਼ੁਰਗ ਆ ਉਹ ਫੱਟੜ ਹੋਏ, ਕਈ ਸਾਡੇ ਭਰਾਵਾਂ ਨੂੰ ਗੋਲੀਆਂ ਵੀ ਲੱਗੀਆਂ। ਤੁਸੀਂ ਦੱਸੋ ਕਿ ਇਹ ਲੋਕਤੰਤਰ ਦੇਸ਼ ਹੈ ਜਿੱਥੇ ਕਿ ਸਾਡੀ ਇੱਕ ਸਰਹੱਦ ਇਸ ਤਰੀਕੇ ਦੇ ਨਾਲ ਬਣਾ ਦਿੱਤੀ ਗਈ ਹੈ ਜਿਵੇਂ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਹੁੰਦਾ ਆ। ਅਸੀਂ ਆਪਣੇ ਦੇਸ਼ ਦੇ ਵਿੱਚ ਲੋਕਤੰਤਰ ਆਵਾਜ਼ ਵੀ ਨਹੀਂ ਚੁੱਕ ਸਕਦੇ, ਨਾ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ। ਕਿਸਾਨ ਮੰਗ ਹੀ ਕੀ ਰਹੇ ਹੈ? ਆਪਣੇ ਐਮਐਸਪੀ, ਮਿਨੀਮਮ ਰੇਟ ਪ੍ਰਾਈਸ ਆਪਣਾ ਮੰਗ ਰਿਹਾ ਹੈ। ਆਪਾਂ ਮੌਲਾਂ ਦੇ ਵਿੱਚ ਜਾਂਦੇ ਹਾਂ, ਅੱਜ ਆਪਾਂ ਆਪਣੀ ਮਨਪਸੰਦ ਦੀ ਚੀਜ਼ ਲੈਂਦੇ ਹਾਂ, ਆਪਣੇ ਪ੍ਰਾਈਸ ਦੇ ਕੇ ਉੱਥੋਂ ਚੀਜ਼ ਖਰੀਦ ਕੇ ਲੈ ਕੇ ਆਉਂਦੇ ਹਾਂ, ਤੇ ਕਿਸਾਨ ਵਿਚਾਰੇ ਖੁੱਲੇ ਆਸਮਾਨ ਦੇ ਥੱਲੇ ਆਪਣੀ ਜਿਹੜੇ ਅੰਨ ਬੀਜਦੇ ਨੇ, ਫਿਰ ਬਾਅਦ ਦੇ ਵਿੱਚ ਮੰਡੀਆਂ ਦੇ ਵਿੱਚ ਜਾ ਕੇ ਆਪਣਾ ਜਿਹੜਾ ਆ ਰੇਟ ਮੰਗਦੇ ਨੇ। ਮੈਂ ਸਾਰਿਆਂ ਤੋਂ ਪੁੱਛਣਾ ਚਾਹੁੰਦੀ ਹਾਂ, ਤੁਸੀਂ ਦੋ ਵਕਤ ਦੀ ਰੋਟੀ ਖਾ ਕੇ ਸੌਂਦੇ ਹੋ, ਤੁਸੀਂ ਪੀਜ਼ਾ ਬਰਗਰ ਖਾਂਦੇ ਹੋ, ਸਾਰੇ ਜਾਣੇ ਹੋ ਕਿਸਾਨ ਦਾ ਦਿੱਤਾ ਹੋਇਆ ਖਾਂਦੇ ਹੋ। ਸਾਨੂੰ ਆਪਣੇ ਅੰਨਦਾਤਾ ਦੀ ਸਪੋਰਟ ਕਰਨ ਦੀ ਲੋੜ ਹੈ, ਭਾਵੇਂ ਕੋਈ ਹਿੰਦੂ ਹੋਵੇ, ਭਾਵੇਂ ਕੋਈ ਮੁਸਲਿਮ ਹੋਵੇ, ਭਾਵੇਂ ਕੋਈ ਸਿੱਖ ਹੋਵੇ। ਇਸ ਟਾਈਮ ਤੇ ਆਪਾਂ ਨੂੰ ਆਪਣੇ ਫਾਰਮਰਸ ਦੀ ਸਪੋਰਟ ਕਰਨ ਦੀ ਲੋੜ ਹੈ। ਸਾਡੇ ਵੀਰ ਜਿਹੜੇ ਜਾ ਕੇ ਉੱਥੇ, ਕੀ ਗੱਲ ਇਹ ਸ਼ੁਭਦੀਪ ਸ਼ੁਭਕਰਨ ਉੱਥੇ ਜਾ ਕੇ ਆਪਣੇ ਦੋ ਕਿੱਲੇ ਦੀ ਜ਼ਮੀਨ ਦੀ ਫਸਲ ਬਚਾਉਣ ਵਾਸਤੇ ਗਿਆ ਸੀਗਾ? ਨਹੀਂ, ਸਾਡੇ ਫਾਰਮਰਸ ਵਾਸਤੇ, ਸਾਡੇ ਪੰਜਾਬ ਦੇ ਕਿਸਾਨਾਂ ਵਾਸਤੇ ਖੜਿਆ ਸੀਗਾ ਉਹ ਵੀਰ। ਅਸੀਂ ਵੀ ਉੱਥੇ ਜਾ ਕੇ ਖੜਦੇ ਹਾਂ। ਮੈਂ ਯੂਨੀਵਰਸਿਟੀ ਦੇ ਸਾਰੇ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਤਹਿ ਦਿਲੋਂ ਕਿ ਤੁਸੀਂ ਸਾਰੇ ਜਾਣੇ ਬਾਰਡਰਾਂ ਤੇ ਪਹੁੰਚੋ ਤੇ ਜਾ ਕੇ ਆਪਣੇ ਫਾਰਮਰਸ ਦੀ ਗੱਲ ਕਰੋ, ਆਪਣੇ ਹੱਕਾਂ ਦੀ ਗੱਲ ਕਰੋ, ਜਿਹੜੀ ਕਿ ਸਾਨੂੰ ਲੋੜ ਹੈ। ਵੇਖੋ, ਸਾਡੇ ਪੰਜਾਬ ਨੂੰ ਹਮੇਸ਼ਾ ਕਦੀ ਖਾਲਿਸਤਾਨੀ ਕਹਿੰਦੇ ਨੇ, ਕਦੀ ਮਾਓਵਾਦੀ ਕਹਿੰਦੇ ਨੇ, ਕਦੀ ਨੈਕਸਲਾਈਟ ਕਹਿੰਦੇ ਨੇ, ਕਦੀ ਕਾਮਰੇਡ ਕਹਿੰਦੇ ਨੇ। ਇਹਨਾਂ ਨੇ ਹਮੇਸ਼ਾ ਸਾਨੂੰ ਵੰਡੀਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਸ ਟਾਈਮ ਦੇ ਉੱਤੇ ਸਾਨੂੰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਸਾਰਿਆਂ ਨੂੰ ਮਿਲ ਕੇ ਇਸ ਸੈਂਟਰ ਪੱਖੀ ਲੜਾਈ ਦੇ ਖਿਲਾਫ ਆਪਣੀ ਆਵਾਜ਼ ਚੁੱਕਣ ਦੀ ਲੋੜ ਹੈ। ਜਿਵੇਂ ਵੀਰ ਹੁਣਾਂ ਨੇ ਕਿਹਾ, ਬੰਦੀ ਸਿੰਘਾਂ ਦੀ ਜਿਹੜੀ ਸਜ਼ਾ ਆ ਕਿੰਨੇ ਸਾਲਾਂ ਤੋਂ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ ਆ, ਪਰ ਨਹੀਂ ਕਰ ਰਹੇ। ਅੱਜ ਸਾਡੇ ਨਾਲ ਜ਼ੋਰ ਜ਼ਬਰਦਸਤੀ ਕਰ ਰਹੇ ਨੇ। ਕਿਸ ਤਰੀਕੇ ਦੇ ਨਾਲ ਸੈਂਟਰ ਜ਼ੋਰ ਪਾ ਰਿਹਾ ਆ? ਉਵੇਂ ਤੇ ਕਿਸੇ ਦੀ ਮੌਤ ਹੁੰਦੀ ਹੈ, ਤਿੰਨ ਸੌ ਦੋ ਦਾ ਪਰਚਾ ਪਾਉਂਦੇ ਨੇ, ਲਾਗੇ ਚਾਗੇ ਜਿੰਨੇ ਖੜੇ ਹੁੰਦੇ ਨੇ ਉਹਨਾਂ ਦੇ ਉੱਤੇ ਵੀ ਤਿੰਨ ਸੌ ਦੋ ਦਾ ਪਰਚਾ ਪਾਉਂਦੇ ਨੇ। ਮੈਨੂੰ ਇਹ ਦੱਸਿਆ ਜਾਵੇ, ਜਿਹੜੀ ਆਰਮੀ, ਜਿਹੜੇ ਪੁਲਿਸ ਵਾਲੇ ਉੱਥੇ ਖੜੇ ਨੇ ਸਰਹੱਦਾਂ ਦੇ ਉੱਤੇ, ਉਹਨਾਂ ਦੇ ਸਾਹਮਣੇ ਸ਼ੁਭਦੀਪ ਨੂੰ, ਸ਼ੁਭਕਰਨ ਨੂੰ ਗੋਲੀ ਵੱਜੀ ਸੀਗੀ ਨਾ, ਸਾਡੇ ਕਿੰਨੇ ਬਜ਼ੁਰਗ ਉੱਥੇ ਜਿਹੜੇ ਫੱਟੜ ਹੋਏ ਸੀਗੇ ਨਾ, ਉਹਨਾਂ ਦੇ ਸਾਹਮਣੇ ਉਹਨਾਂ ਸਾਰਿਆਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਪੈਣਾ ਚਾਹੀਦਾ ਆ, ਉਹਨਾਂ ਸਾਰਿਆਂ ਨੂੰ ਅੰਦਰ ਕਰਨਾ ਚਾਹੀਦਾ ਆ। ਅੱਜ ਪੰਜਾਬ ਸਰਕਾਰ ਨੂੰ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਬਣਾਉਣ ਵਾਲੇ ਵੀ ਇਹੀ ਲੋਕੀ ਨੇ। ਇਹ ਅਸੀਂ ਲੋਕਤੰਤਰ ਢਾਂਚੇ ਦੇ ਵਿੱਚ ਬੈਠੇ ਹਾਂ। ਮੈਂ ਇਸ ਦੇ ਨਾਲ ਇੱਕ ਗੱਲ ਹੋਰ ਕਹੂੰਗੀ ਕਿ ਜਿਹੜਾ ਈਵੀਐਮ ਹੈ, ਉਹਦਾ ਬਾਈਕਾਟ ਦਾ ਨਾਰਾ ਤੁਸੀਂ ਸਟੂਡੈਂਟਸ ਹੀ ਲਾ ਸਕਦੇ ਹੋ। ਹੈਸ਼ਟੈਗ ਨੋ ਟੂ ਈਵੀਐਮ ਕਰੋ, ਤਾਂ ਕਿ ਸਾਡੇ ਲੋਕਤੰਤਰ ਦੇ ਵਿੱਚ ਆਪਾਂ ਬੈਲਟ ਪੇਪਰ ਦੇ ਨਾਲ ਵੋਟ ਪਾ ਸਕੀਏ, ਤਾਂ ਕਿ ਇਹਨਾਂ ਸਰਕਾਰਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਗੰਦੀਆਂ, ਉਹਨਾਂ ਤੋਂ ਬਚ ਸਕੀਏ। ਜੇ ਫਿਰ ਤੋਂ ਬੀਜੇਪੀ ਸਰਕਾਰ ਰਿਪੀਟ ਹੁੰਦੀ ਹੈ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ, ਇੱਥੇ ਲੋਕਤੰਤਰ ਨਹੀਂ ਰਹੂਗਾ, ਇੱਥੇ ਡਿਕਟੇਟਰਸ਼ਿਪ ਹੀ ਰਹੂਗੀ। ਜਿਸ ਤਰੀਕੇ ਦੀ ਡਿਕਟੇਟਰਸ਼ਿਪ ਦੇ ਹੇਠ ਅਸੀਂ ਦੇਖ ਰਹੇ ਹਾਂ, ਜਿਸ ਤਰੀਕੇ ਦੇ ਨਾਲ ਨਜਾਇਜ਼ ਸਾਡੇ ਦੇ ਨਾਲ ਇਹ ਸਾਰਾ ਸਾਰਾ ਕੁਝ ਹੋ ਰਿਹਾ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਵੇਂ ਸਾਡੇ ਭਰਾ ਅੱਗੇ ਆਉਂਦੇ ਨੇ, ਉਵੇਂ ਸਾਡੀਆਂ ਭੈਣਾਂ, ਮਾਈ ਭਾਗੋ ਦੀਆਂ ਵਾਰਸਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਆ। ਸਾਡੇ ਬਾਪੂਆਂ ਦੇ ਨਾਲ, ਸਾਡੇ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅੱਗੇ ਖੜੇ ਹੋਣਾ ਚਾਹੀਦਾ ਆ। ਮੇਰੇ ਹੱਥ ਦੇ ਵਿੱਚ ਉਸ ਦਿਨ ਨਿਸ਼ਾਨ ਸਾਹਿਬ ਸੀਗਾ। ਉਹ ਨਿਸ਼ਾਨ ਸਾਹਿਬ ਨੇ ਮੈਨੂੰ ਇੰਨੀ ਪਾਵਰ ਦਿੱਤੀ ਕਿ ਮੈਂ ਗੋਲੀਆਂ ਦੇ ਸਾਹਮਣੇ ਖੜੀ ਸੀਗੀ। ਸਾਨੂੰ ਉਸ ਵਜੂਦ ਨੂੰ, ਉਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਆ। ਜੇ ਤੁਸੀਂ ਤੁਹਾਡੇ ਸਾਰਿਆਂ ਦੇ ਖੂਨ ਦੇ ਵਿੱਚ ਉਹ ਹੈਗੀ ਹੈ ਗੱਲ, ਕਿਉਂ ਨਹੀਂ ਅਸੀਂ ਜਾਂਦੇ ਸਾਰੇ? ਕਿਉਂ ਅਸੀਂ ਇੱਥੇ ਕਾਫੀ ਦੇ ਉੱਤੇ ਜਾ ਕੇ, ਕਾਫੀ ਸੈਂਟਰ ਦੇ ਉੱਤੇ ਜਾ ਕੇ ਕਾਫੀ ਵੇ ਪੀਂਦੇ ਰਹਿੰਦੇ ਆ ਤੇ ਆਪਣੀਆਂ ਨਿਊਜ਼ ਵੇਖਦੇ ਰਹਿੰਦੇ ਆ ਤੇ ਸੋਸ਼ਲ ਮੀਡੀਆ ਦੇ ਉੱਤੇ ਬਸ ਆਪਣੀਆਂ ਫੋਨ ਨੂੰ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ? ਸਾਡਾ ਅੱਜ ਫਰਜ਼ ਬਣਦਾ ਆ ਇੱਕ ਇੱਕ ਨੌਜਵਾਨ ਦਾ, ਆਪਣੀ ਰੋਟੀ ਦੀ ਲੜਾਈ ਸਾਡੇ ਕਿਸਾਨ, ਸਾਡੇ ਬਜ਼ੁਰਗ ਲੜ ਰਹੇ ਨੇ। ਇਹ ਜਨਰੇਸ਼ਨ ਤੁਹਾਨੂੰ ਦੁਬਾਰਾ ਨਹੀਂ ਲੱਭਣੀ, ਇਹ ਬਜ਼ੁਰਗ ਸਾਨੂੰ ਦੁਬਾਰਾ ਨਹੀਂ ਲੱਭਣੇ। ਸਾਡੀ ਆਉਣ ਵਾਲੀ ਪੀੜ੍ਹੀ ਤੇ ਇੰਨੀ ਮਤਲਬੀ ਹੋ ਚੁੱਕੀ ਹੈ ਕਿ ਉਹਨਾਂ ਨੂੰ ਸਿਰਫ ਆਪਣੇ ਕੰਮ ਨਾਲ ਕੰਮ ਮਤਲਬ ਹੈ। ਸਾਰੇ ਬਾਹਰ ਜਾਈ ਜਾ ਰਹੇ ਨੇ, ਸਾਡੇ ਪੰਜਾਬ ਨੂੰ ਕੌਣ ਬਚਾਊਗਾ? ਇਹੀ ਬਜ਼ੁਰਗ ਆ ਵਿਚਾਰੇ, ਇਹਨਾਂ ਨੂੰ ਸਾਂਭ ਲਓ, ਜਿਹੜੇ ਕਿ ਜ਼ਹਿਰੀਲੀਆਂ ਗੈਸਾਂ ਸਹਿ ਰਹੇ ਨੇ ਤੁਹਾਡੇ ਪਿੱਛੇ। ਕਿਹਦੇ ਪਿੱਛੇ? ਤੁਹਾਡੇ ਪਿੱਛੇ। ਇਹ ਕੋਈ ਹਿੰਦੂ, ਮੁਸਲਿਮ, ਸਿੱਖ ਦਾ ਮਸਲਾ ਨਹੀਂਗਾ। ਇਸ ਟਾਈਮ ਦੇ ਉੱਤੇ ਪੰਜਾਬ ਦੇ ਜਿੰਨੇ ਹਿੰਦੂ ਪੰਜਾਬੀ ਨੇ, ਉਹਨਾਂ ਦੀ ਵੀ ਖੜਨ ਦੀ ਅੱਜ ਅੱਜ ਟੈਸਟ ਹੈ। ਉਹਨਾਂ ਨੂੰ ਖੜਨਾ ਚਾਹੀਦਾ ਹੈ ਆਪਣੇ ਕਿਸਾਨਾਂ ਦੇ ਨਾਲ। ਰੋਟੀ ਤੇ ਉਹ ਵੀ ਖਾਂਦੇ ਨੇ ਨਾ। ਇਹ ਜਿਹੜੇ ਬੀਜੇਪੀ ਵਾਲੇ ਹਮੇਸ਼ਾ ਏਜੰਡਾ ਬਣਾਉਂਦੇ ਨੇ, ਪੋਲਰਾਈਜੇਸ਼ਨ ਕਰਦੇ ਨੇ, ਹਮੇਸ਼ਾ ਸਾਨੂੰ ਆਪਸ 'ਚ ਵੰਡਣ ਦੀਆਂ ਗੱਲਾਂ ਕਰਦੇ ਨੇ, ਤੁਸੀਂ ਐਤਕੀ ਸਾਰੇ ਹਿੰਦੂ ਵੀ ਇਕੱਠੇ ਹੋ ਕੇ ਉੱਥੇ ਬਾਰਡਰਾਂ ਦੇ ਉੱਤੇ ਜਾਓ। ਤੁਸੀਂ ਕਹੋ, ਅਸੀਂ ਵੀ ਪੰਜਾਬੀ ਹਾਂ, ਅਸੀਂ ਵੀ ਪੰਜਾਬ ਦੇ ਹਮਾਇਤੀ ਹਾਂ, ਸਾਡੇ ਵਾਸਤੇ ਇਹ ਖੜੇ ਨੇ, ਅਸੀਂ ਇਹਨਾਂ ਵਾਸਤੇ ਖੜੇ ਹਾਂ। ਤੁਸੀਂ ਕੌਣ ਹੁੰਦੇ ਹੋ ਸਾਡੇ ਵਿੱਚ ਵੰਡੀਆਂ ਪਾਉਣ ਵਾਲੇ? ਤੁਹਾਨੂੰ ਅੱਜ ਜਵਾਬ ਦੇਣ ਦੀ ਲੋੜ ਹੈ, ਪੰਜਾਬ ਦੇ ਸਕੇ ਬਣਨ ਦੀ ਲੋੜ ਹੈ, ਤਦ ਹੀ ਪਤਾ ਲੱਗੂਗਾ ਕਿ ਤੁਸੀਂ ਪੰਜਾਬ ਦੇ ਕਿੰਨੇ ਹਮਾਇਤੀ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।